ਵੇਖੋ 15 ਮਿੰਟ ਮੈਨੂੰ ਡੀਸੀ ਨੂੰ ਕਹ ਕੇ ਇੱਥੇ ਜਲਦਪਤਾ ਦੀ ਜਾਣ ਆ ਕੇ ਨੂੰ ਕਹ ਕੇ ਤੁਹਾਨੂੰ ਕੱਢ ਕੇ ਬਾਹਰ ਦੱਸੇ ਸਾਡੇ ਬਾਅਦ ਦੇ ਨਾ ਪੁੱਤ ਪੜਾਉਂਦਾ ਨਾ ਮਾਰਦੇ ਨੂੰ ਬਾਹਰ ਇਹ ਸਾਡਾ ਦਫ਼ਤਰ ਸਰ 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 ਲੇਖੋ ਤੇਰੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ ਪਬਲਿਕ ਦਾ ਦਫ਼ਤਰ ਹੀ ਪਬਲਿਕ ਦੇ ਨੁਮਾਇੰਦੇ ਆ ਤੈਨੂੰ ਕਹਿ ਕਣ ਕੇ ਦੱਸੇ ਜਿਹੜਾ ਪਰਚਾ ਦੇਣਾ ਤੇ ਆ ਬੈਠੇ ਕੋਈ ਤਰੀਕਾ ਮੈਨੂੰ ਦੱਸੋ ਇਹ ਕੋਈ ਤਰੀਕਾ ਲੋ ਬਾ ਮਾਮਾ ਲੱਗਦਾ ਬਾਅਦ ਤੇ ਜਲਦ ਹਮਾਰਦੇ ਜਦੋਂ ਨਵੇਂ ਡੀਸੀ ਆ ਗਿਆ ਇੱਥੇ ਇੱਕ ਮਿੰਟ ਵੇਖੋ ਇੱਕ ਨੰਬਰ ਦਾ ਕ੍ਰਾਪਟ ਆ ਸਾਡਾ ਇੱਕ ਵੀ ਇਹਨੂੰ ਨਹੀਂ ਪਾੜ ਦੂਗਾ ਕਾਲੇ ਕਰ ਰਿਹਾ ਗਿਆ ਕਿਹੜਾ ਬੰਦ ਕੱਲ ਜਾਣਾ ਸਾਡੇ ਤੇ ਇਹ ਵੀ ਇੱਕ ਸੁਣੋ ਡੀਡੀ ਡੀਡੀ ਰਹਿ ਕੇ ਗਿਆ ਨੂੰ ਪਤਾ ਤਾਂ ਨਹੀਂ ਅੱਛਾ ਹਾਂ ਜੀ ਸ਼ਰੀਆਮੀ ਕਹਿੰਦੇ ਹਾਂ ਕਿ ਅਸੀਂ ਜੀ ਧੱਕਾ ਕਰਨਾ ਹੈ ਅਸੀਂ ਕਿਸੇ ਨੂੰ ਖਲੂਣ ਨਹੀਂ ਦੇਣਾ ਤੁਸੀਂ ਜੋ ਕੁਝ ਕਰਨਾ ਕਰੋ ਅਸੀਂ ਤੇ ਸਾਡੇ ਕੋਈ ਹੋਂਦ ਤਾਂ ਬਾਜਵਾ ਸਾਹਿਬ ਛੱਡੋ ਇਹਦਾ ਗੱਲਾਂ ਉਹ ਕੱਲ੍ਹ ਸੰਭਾਰ ਕੱਢ ਕੇ ਦੱਸਿਓ ਨਹੀਂ ਬਾਜਾ ਨਹੀਂ ਘਟੋ ਨੂੰ ਮਾਰ ਖਾਣਾ ਕਿੰਨਾ ਸਾਦਾ ਕਰਾ ਨੂੰ ਕਿੰਨਾ ਰੋੜਾ ਆਰ ਆ ਗੱਭੀ ਬਾਕ ਲੈ ਜਾ ਬਾਕ ਨਾ ਕਰ ਏਕ ਟਮੈਟ ਕੋਈ ਨਾ ਕਰ ਨਾਰਮਲ ਨਾ ਕਰ ਬਾਜੀ ਹੁਣ ਨੀ ਮਾਰ ਏਡੀ ਚਾਹ ਮੇ ਤੜੇ ਹੋ ਕੇ ਨਾ ਕਰ ਹੋਣਾ ਹੋਣਾ ਹੋਣੀ ਨੀ ਮਾਰਦਾ ਉਹ ਕੰਮ ਨਹੀਂ ਕਰਦਾ ਤਾਵਾ ਪਾਣੀ ਕਰ ਬੈਠਾ ਹੋਈ ਜਾ ਮੇਰੀ ਰੋਡ ਤੇ ਨਾ ਕਰ ਦੋ ਨੰਬਰ ਹਲੋ ਬਲੇਂਕ ਕਰਦਾ ਦੋਹਾਂ ਦਿਨਾਂ ਮਾਤਾ ਸੋਣ ਪੈਣੀ ਦਰਗਾਹ ਕਰਕੇ ਦੀ ਸੁਣਾਈ ਕਰਜੋ ਜਾਣੀ ਨਹੀਂ ਕੋਈ ਨਹੀਂ ਨਿਕਲੀ ਮੇਰੀ ਗੱਲ ਤਾਂ ਸੁਣੋ ਜੀ ਮੈਂ ਚੱਲ ਚੱਲ ਨਹੀਂ ਚੱਲ ਮੈਂ ਮਾਰਾ ਉਹ ਜੀ ਉਹ ਜੱਲੀ 15 ਮਿੰਟ ਲੱਗੇ ਜੀ 15 ਕੋਈ ਨਾ ਕਰਦੀ ਕਰਦੀ ਮੈਨੂੰ 15 ਮਿੰਟ ਤਾੜੇ ਮੰਗ ਰਿਹਾ ਵਾਹੋ ਨਹੀਂ ਉੱਥੇ ਕੋਈ ਇੱਕ ਮਿੰਟ ਚੱਲ 15 ਮਿੰਟ ਰਿਪੋਰਟ ਪੀਸ ਨੂੰ ਕਰਕੇ ਇੱਜਾ ਜਲ ਲੱਗਾ ਜੀ ਦਾਣਾ ਕਿਉਂ ਕੋਈ ਕੰਡ ਕੇ ਬਾਹਰ ਦੱਸ ਵੱਡੇ ਮਾਰਦੇ ਲੋ ਪੁੱਤ ਬਣਾ ਦੱਸ ਮਾਰਦੇ ਉਹਨਾਂ ਬਾਰੇ ਇਹ ਸਾਡਾ ਦਫਤਰ ਸੱਸ ਸੱਸ ਦੇਖੋ ਪਿਉਰਾ ਦੱਤਨ ਨਹੀਂ ਟੀਸੀ ਦਾ ਅਗਲੀ ਦਾ ਸੱਤੋਂ ਵੀ ਪਬਲਿਕ ਦੇ ਨਮਾਇंदे ਆ ਇਹਨੂੰ ਕਹਿ ਕੱਢ ਕੇ ਦੱਸੇ ਮੇਰਾ ਖਿਆਲ 75 ਸਾਲਾਂ ਚ ਜਿਹੜੀ ਗਵਰਨਮੈਂਟ ਬਦਲਾਵ ਦੇ ਨਾਰੇ ਤੇ ਆਈ ਸੀ ਕਿ ਅਸੀਂ ਚੰਗੀਆਂ ਪ੍ਰੈਕਟਿਸਿਜ਼ ਪਾਰਲੀਮੈਂਟ ਇੱਥੇ ਪੰਜਾਬ ਵਿੱਚ ਲੈ ਕੇ ਆਵਾਂ ਮੈਂ ਸਮਝਦਾ ਕਿ ਸਾਰਾ ਉਹ ਵੱਧ ਜੇ ਗਦਰ ਕਿਸੇ ਗਵਰਨਮੈਂਟ ਚ ਮਚਿਆ ਤੇ ਉਹ ਇਸ ਪ੍ਰੈਜ਼ੈਂਟ ਸਰਕਾਰ ਚ ਮਚਿਆ ਡੈਮੋਕ੍ਰੇਸੀ ਨੂੰ ਲੋਕ ਰਾਜ ਨੂੰ ਜਿਹੜਾ ਸਰਨੋ ਮੋਡਲਾ ਉਹਦੇ ਵਿੱਚ ਕੇਂਦਰ ਹੈ ਉਹ ਹੈ ਪੰਚਾਇਤ ਦੀਆਂ ਇਲੈਕਸ਼ਨ 70% ਦੀ ਪੰਜਾਬ ਪਿੰਡਾਂ ਵਿੱਚ ਵਸਦਾ ਮੈਂ ਸਮਨਾ ਭਗਵੰਤ ਮਾਨਨੇ ਤੇ ਦੀ ਟੀਮ ਨੇ ਵੱਡਾ ਇੱਕ ਪਾਪ ਕੀਤਾ ਬਹੁਤ ਵੱਡਾ ਮੈਂ ਪਾਪ ਗਿਨਣਾ ਇਸ ਗੱਲ ਨੂੰ ਕਿ ਤੁਸੀਂ ਪਹਿਲੀ ਗੱਲ ਤੇ ਇਲੈਕਸ਼ਨ ਕਰਾਉਂਦਾ ਤੁਹਾਡਾ ਮਤਲਬ ਹੀ ਨਹੀਂ ਸੀ ਕਹਿੰਦਾ ਮਤਲਬ ਕਿ ਤੁਹਾਡੀ ਆਪਣੀ ਨੀਅਤ ਹੈ ਨਹੀਂ ਸੌਰੀ ਕਹਿੰਦਾ ਮਤਲਬ ਸੀ ਕਿ ਤੁਹਾਡੀ ਨੀਅਤ ਹੈ ਨਹੀਂ ਸੀ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨਸ ਤੇ ਤੁਹਾਨੂੰ ਇਹ ਮਜਬੂਰੀ ਨਾ ਕਰਾਉਣੀਆਂ ਪਈ ਫੇਰ ਫਲੋਰ ਆਫ ਦੀ ਹਾਊਸ ਤੇ ਜਦੋਂ ਸੈਸ਼ਨ ਚੱਲ ਰਿਹਾ ਸੀ ਸਤ ਰਿਪਰ ਰਜਿੰਦਰ ਸਿੰਘ ਬਾਜਵਾ ਜੀ ਨੇ ਉੱਠ ਕੇ ਬਕਾਇਦਾ ਤੌਰ ਤੇ ਭਗਵੰਤ ਮਾਨ ਨੂੰ ਇਹ ਸਵਾਲ ਕੀਤਾ ਮਾਨ ਸਾਹਿਬ ਪੰਚਾਇਤ ਦੀਆਂ ਇਲੈਕਸ਼ਨਾਂ ਤੁਸੀਂ ਕਰਨ ਲੱਗੇ ਹੋ ਕੀ ਅਸੀਂ ਆਸ ਰੱਖੀਏ ਕਿ ਲੋਕਾਂ ਨੂੰ ਤੁਸੀਂ ਇਲੈਕਸ਼ਨ ਲੜਨ ਦੋਗੇ ਫ੍ਰੀ ਐਂਡ ਫੇਅਰ ਉੱਥੇ ਭਗਵੰਤ ਮਾਨ ਨੇ ਅਸ਼ੋਰੈਂਸ ਦਿੱਤੀ ਫਲੋਰ ਤੇ ਕਿ ਤੁਸੀਂ ਬਿਲਕੁਲ ਫਿਕਰ ਨਾ ਕਰੋ ਕਿਸੇ ਨੂੰ ਵੀ ਰੋਕਿਆ ਨਹੀਂ ਚਾਹੇਗਾ ਤੋਂ ਮੈਨੂੰ ਅੱਜ ਰੰਧਾਵਾ ਸਾਹਿਬ ਸਾਡੇ ਨਾਲ ਨੇ ਮੈਂਬਰ ਪਾਰਲੀਮੈਂਟ ਸਾਡੇ ਬਾਜੋਬਾਹਬ ਨਾਲ ਨੇ ਜਿਹੜੇ ਪੰਚਾਇਤ ਦੇ ਖੁਦ ਮინისტრ ਰਹੇ ਨੇ 5 ਸਾਲ ਪੜਾਜੀ ਸਾਡੇ ਨਾਲ ਨੇ ਜਿਹੜੇ ਸਾਡੇ ਐਮਐਲਏ ਨੇ ਗੁਰਦਾਸਪੁਰ ਦੇ ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਦੋ ਦਿਨ ਹੋ ਗਏ ਨੇ ਸਾਰੇ ਐਮਐਲਏ ਨੂੰ ਆਪਣੇ ਆਪਣੇ ਹਲਕਿਆਂ ਦੇ ਵਿੱਚ ਬੂਚ ਉੱਥੇ ਬਲਾਕਸ ਤੇ ਜਾਂਦੇ ਪਹਿਲੀ ਗੱਲ ਤੇ ਮжоਰੀਟੀ ਸੈਕਟਰੀ ਜਿਹੜਾ ਮੈਂ ਸਮਝਣਾ ਜੂਨੀਅਰ ਮੋਸਟ ਅਫੀਸਰ ਉਹ ਬੰਦਾ ਅਵੇਲੇਬਲ ਹੀ ਕੋਈ ਨਹੀਂ ਹੋ ਰਿਹਾ ਟੈਲੀਫੋਨ ਆਫ ਕਰਤੇ ਨੇ ਜਦੋਂ ਕਿਤੇ ਗਲਤੀ ਨਾ ਕੋ ਮਿਲ ਜਾਂਦਾ ਉਹ ਦੱਸ ਦਿੰਦੇ ਕਿ ਜੀ ਸਾਡੇ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਬੀਡੀਪੀਓਜ਼ ਦਾ ਬੀਡੀਪੀਓ ਕਹਿ ਦਿੰਦਾ ਮੇਰੇ ਤੇ ਡੀਡੀਪੀਓ ਦਾ ਡੀਡੀਪੀਓ ਨੂੰ ਪੁੱਛੀਦਾ ਉਹ ਕਹਿੰਦਾ ਮੇਰੇ ਕੋਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਹੁਣ ਵੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਕੋ ਹੋ ਕੇ ਆਏ ਦੋ ਘੰਟੇ ਬੈਠ ਕੇ ਆਏ ਕੋਈ ਕਿਸੇ ਕਿਸਮ ਦੀ ਅਸ਼ੋਰੈਂਸ ਜਿਹੜੀ ਲੈਪ ਸਰਵਿਸ ਜ਼ਰੂਰ ਹੈ ਜ਼ੁਬਾਨੀ ਕਿ ਬਿਲਕੁਲ ਜੀ ਤੁਸੀਂ ਫਿਕਰ ਹੀ ਨਾ ਕਰੋ ਜੀ ਕੰਪਲੀਟ ਦਿਨ ਵੇਸਟ ਕਰ ਦਿੱਤੇ ਕਿ ਅੱਜ ਦਾ ਦਿਨ 2 ਵਜ ਗਏ ਨੇ ਆਲਮੋਸਟ ਦਿਨ ਹੀ ਟੱਪ ਗਿਆ ਤੇ ਦੋ ਛੁੱਟੀਆਂ ਨੇ ਤੇ ਹੁਣ ਕੱਲੀ 4 ਤਰੀਕ ਹੈ ਤਾਂ ਮੈਂ ਸਮਝਦਾ ਸਾਡੀ ਜੋ ਸਾਨੂੰ ਨਜ਼ਰ ਆਉਂਦਾ ਹੈ ਪੋਲਿਟਿਕਲ ਤਜਰਬੇ ਤੋਂ ਕਿ ਇਹਨਾਂ ਦੀ ਨੀਅਤ ਕਿਉਂਕਿ ਆਪ ਦੀ ਆਪਣੀ ਗਰਾਊਂਡ ਥੱਲੋਂ ਖਿਸਕ ਚੁੱਕੀ ਹੈ ਇਹਨਾਂ ਵੱਲੋਂ ਕੋਈ ਬੰਦੇ ਇਲੈਕਸ਼ਨ ਵੀ ਨਹੀਂ ਲੜਨਾ ਚਾਹੁੰਦੇ ਨਹੀਂ ਤੇ ਹਮੇਸ਼ਾ ਸਰਕਾਰਾਂ ਦਾ ਹੀ ਨਾ ਪ੍ਰਭਾਵ ਹੁੰਦਾ ਕਿ ਆਪੋਜੀਸ਼ਨ ਨੂੰ ਕੈਂਡੀਡੇਟ ਲੱਭਣੇ ਮੁਸ਼ਕਿਲ ਹੁੰਦੇ ਨੇ ਇੱਥੇ ਸਾਡੇ ਕੋਲ ਕੈਂਡੀਡੇਟ ਇੱਕ ਇੱਕ ਪਿੰਡ ਚੋਂ ਦੋ ਦੋ ਤਿੰਨ ਤਿੰਨ ਨੇ ਇਹਨਾਂ ਕੋ ਬੰਦਾ ਕੋਈ ਨਹੀਂ ਇਹਨਾਂ ਦੇ ਐਮਐਲਏ ਮੇਰੀ ਇਹ ਵੀ ਗੱਲ ਇੱਕ ਚੰਗੀ ਤਰ੍ਹਾਂ ਸੁਣ ਲਓ ਪਹਿਲੀ ਗੱਲ ਤੇ ਇਹਨਾਂ ਦੇ ਐਮਐਲਏ ਕੋ ਇੱਕ ਅੱਧਾ ਇੱਕ ਐਮਐਲਏ ਨਾਲ ਇਹੋ ਜਿਹਾ ਜਿਹਨੇ ਪੰਜ ਸੱਤ ਸੈਕਟਰੀ ਪਿਛਲੇ ਚਾਰ ਦਿਨਾਂ ਦਾ ਘਰ ਹੀ ਸੋਏ ਉਹਨਾਂ ਨੂੰ ਬਕਾਇਦਾ ਤੌਰ ਜਿਸ ਤਾਂ ਚੁੱਕ ਕੇ ਕਿਸੇ ਨੂੰ ਆਪਣੀ ਹਿਫਾਜ਼ਤ ਚ ਰੱਖ ਲੈ ਬਾਕੀਆਂ ਨੇ ਦੁਕਾਨ ਖੋਲੀ ਕਿ ਮੇਰਾ ਓਪਨ ਚਾਰਜ ਹੈ ਕਰੋੜਾਂ ਰੁਪਏ ਕਰੋੜਾਂ ਰੁਪਏ ਚੇਂਜ ਦੇ ਆ ਚੇਂਜਿੰਗ ਹੈਂਡਸ ਪਹਿਲੇ ਤੇ ਜਿੱਥੇ ਰਿਜ਼ਰਵੇਸ਼ਨ ਹੋਈਆਂ ਉਹਨਾਂ ਕੋ ਪੈਸੇ ਲੈ ਕੇ ਮੈਂ ਸਾਰੇ ਅਸੈਂਬਲੀ ਹਲਕੇ ਗੁਰਦਾਸਪੁਰ ਦੀ ਗੱਲ ਕਰ ਰਿਹਾ ਕੋਈ ਇੱਕ ਨੂਨੀ ਛੱਡ ਰਿਹਾ ਰਿਜ਼ਰਵੇਸ਼ਨ ਕਰਨ ਦੇ ਪੈਸੇ ਫਿਰ ਰਿਜ਼ਰਵੇਸ਼ਨ ਰੋਕਣ ਦੇ ਪੈਸੇ ਤਿੰਨ ਤਿੰਨ ਬੰਦਿਆਂ ਕੋ ਇੱਕ ਇੱਕ ਪਿੰਡ ਦੇ ਵਿੱਚ ਜਿਹੜੇ ਇਹਨਾਂ ਦੇ ਹਾਰੇ ਤੇ ਜਿੱਤੇ ਨੇ ਜਿੱਤੇ ਆ ਤਾਂ ਕੋਈ ਇੱਕ ਅੱਧਾ ਹੀ ਹੈ ਪਰ ਜਿੱਥੇ ਵੀ ਕਿਤੇ ਕੋਈ ਜਿੱਤਿਆ ਵੀ ਏ ਇਹਨਾਂ ਨੇ ਦੁਕਾਨ ਖੋਲੀ ਮੈਂ ਸਮਝਦਾ ਇਹਦੇ ਨਾਲ ਚੰਗਾ ਸੀਜ਼ਨ ਇਹਨਾਂ ਵਾਸਤੇ ਹੋਰ ਕੋਈ ਨਹੀਂ ਡੀਸੀ ਸਾਹਿਬ ਤਾਂ ਇੱਥੇ ਹੀ ਸਨ ਡੀਸੀ ਸਾਹਿਬ ਗਾਇਬ ਨਹੀਂ ਹੋਏ ਪਰ ਡੀਸੀ ਸਾਹਿਬ ਦੀ ਜਿਹੜੀ ਇੱਕ ਅਥਾਰਟੀ ਹੁੰਦੀ ਉਹ ਗਾਇਬ ਸੀ ਜਿਸ ਅਥਾਰਟੀ ਨਾਲ ਡਿਪਟੀ ਕਮਿਸ਼ਨਰ ਆਰਡਰਸ ਕਰਦਾ ਹੁਣ ਡਿਪਟੀ ਕਮਿਸ਼ਨਰ 2 ਦਿਨ ਹੋ ਗਏ ਨੇ ਰੰਦਾਵਾ ਸਾਹਿਬ ਨੂੰ ਮੈਂਬਰ ਆਫ ਪਾਰਲੀਮੈਂਟ ਨੂੰ ਤੁਹਾਡੇ ਦਾਸ ਨੂੰ ਜਿਹੜਾ ਸੀਐਲਪੀ ਦਾ ਲੀਡਰ ਹੈ ਭਾਜੋਆ ਸਾਹਿਬ ਨੂੰ ਸਾਤਰਪ੍ਰਿੰਦਰ ਸਿੰਘ ਨੂੰ ਨਾਂ ਤੇ ਪਾੜਾ ਸਾਹਿਬ ਨੂੰ ਦੋ ਦਿਨ ਹੋ ਗਏ ਨੇ ਇਹਨਾਂ ਦੇ ਕਹਿਣ ਤੇ ਸੈਕਟਰੀ ਨਹੀਂ ਅਜੇ ਦਫ਼ਤਰਾਂ ਚ ਬਹਿਰੇ ਤੇ ਕੀ ਪੰਜਾਬ ਦੇ ਲੋਕ ਆਸ ਉਮੀਦ ਕੋਈ ਕਰ ਸਕਦੇ ਐਂਡ ਅਨਫਰਟਨਟਲੀ ਦੂਜੇ ਪਾਸੇ ਵੇਖੋ ਇੱਕ ਇਹਨਾਂ ਦਾ ਜੈਤੋ ਦਾ ਐਮਐਲਏ ਜਿਹਨੇ ਸਟੇਜ ਤੋਂ ਗੱਲ ਕਹੀ ਕਿ ਮੈਂ ਜਿਹਨੂੰ ਐਲਾਨ ਕਰੂੰਗਾ ਬਾਕੀਆਂ ਨੂੰ ਬਹੁ ਫੜਫੜ ਦਫ਼ਤਰਾਂ ਚ ਬਾਹਰ ਸੁੱਟਾਂਗੇ ਤੇ ਅੱਜ ਹਰਪਾਲ ਚੀਮੇ ਦੀ ਲੀਡਰਸ਼ਿਪ ਦੇ ਥੱਲੇ ਪੰਜ ਚਾਰ ਬੰਦਿਆਂ ਦਾ ਵਫਤ 12:30 ਵਜੇ ਇਲੈਕਸ਼ਨ ਕਮਿਸ਼ਨਰ ਨੂੰ ਉੱਥੇ ਮਿਲਣ ਗਿਆ ਸੀ ਕਿ ਆਪੋਜੀਸ਼ਨ ਦੇ ਵਿੱਚ ਉਹ ਮਦਖਲਤ ਹੋ ਰਹੀ ਤੁਸੀਂ ਵੇਖੋ ਉਹਦਾ ਮਤਲਬ ਇਹ ਹੈ ਕਿ ਕਿਸੇ ਨੂੰ ਸੇਫਗਾਰਡ ਕਰਨ ਵਾਸਤੇ ਦੱਸਣ ਵਾਸਤੇ ਕਿ ਇੱਕ ਜਿਹੜਾ ਦਫਤਰ ਹੈ ਕੱਲ ਨੂੰ ਜਿਹਦੇ ਤੇ ਚਾਰਜਸ ਲੱਗਣੇ ਨੇ ਕਿ ਪੰਜਾਬ ਦੀਆਂ ਫਜ ਦੇ ਇਲੈਕਸ਼ਨਸ ਬਕਾਇਦਾ ਤੌਰ 'ਤੇ ਫਜ ਕੀਤੀਆਂ ਹੋਈਆਂ ਪੰਚਾਇਤੀਆਂ ਇਲੈਕਸ਼ਨਸ ਨੂੰ ਕਿ ਇਹ ਆਪੋਜੀਸ਼ਨ ਨੇ ਜੋ ਚਾਰ ਲਾਣਾ ਅਸੀਂ ਗੱਲ ਕਹੀ ਹੈ ਕਿ ਅਸੀਂ ਤੇ ਵੇਖੋ ਜੀ ਆਪੋਜੀਸ਼ਨ ਧੱਕਾ ਕਰ ਕਦੀ ਆਪੋਜੀਸ਼ਨ ਵੀ ਧੱਕਾ ਕਰ ਸਕਦੀ ਅਸੀਂ ਤੇ ਫਰਿਆਦ ਲੈ ਕੇ ਆਏ ਆ ਕੋਈ ਫਰਿਆਦ ਸੁਣਨ ਵਾਲਾ ਬੰਦਾ ਹੈ ਨਹੀਂ ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਨੀ ਹੈ ਕਿ ਤੁਹਾਡੇ ਸਾਹਮਣੇ ਹੈ ਇਹਨਾਂ ਨੇ ਜੋ ਜੋ ਕਿਹਾ ਹਮੇਸ਼ਾ ਫਰਾਡ ਕੀਤਾ ਝੂਠ ਬੋਲਿਆ ਜੇ ਪੰਚਾਇਤਾਂ ਜੇ ਕਰਨਗੇ ਤੇ ਅੱਗੇ ਮਿਸੀਪੈਲਿਟੀਆਂ ਤੇ ਕਾਰਪੋਰੇਸ਼ਨਾਂ ਚ ਕੀ ਤੁਸੀਂ ਆਸ ਉਮੀਦ ਇਹਨਾਂ ਤੋਂ ਕਰ ਸਕਦੇ ਸੋ ਸਾਨੂੰ ਕੋਈ ਆਸ ਨਾ ਉਮੀਦ ਭਗਵੰਤੇ ਹੈ ਨਾ ਇਹਦੀ ਸਰਕਾਰ ਤੇ ਹੈ ਨਾ ਇਹਦੀ ਐਡਮਿਨਿਸਟ੍ਰੇਸ਼ਨ ਜਦੋਂ ਬਦਲਣਗੇ ਉਦੋਂ ਤੇ ਭੁਗਤਣੇ ਪੈਣਗੇ ਉਹ ਤਾਂ ਕੋਈ ਦੂਰ ਹੈ ਨਹੀਂ